ਚਾਹੇ ਦੋ ਹੈਗੇ। ਫੁੱਫੜ ਜੀ, ਬਾਏ ਕਰ ਦਿਓ ਫੁੱਫੜ ਜੀ।
Bye bye.
ਫੁੱਫੜ ਜੀ ਆਏ ਆ ਛੁੱਟੀਆਂ ਕੱਟਣ। ਛੁੱਟੀਆਂ ਮਿਲੀਆਂ ਸੋਨੂੰ ਵੀ।
ਹੋਰ ਛੁੱਟੀਆਂ ਆਪਾਂ ਵੀ।
ਹਾਂ, ਇਹਦੇ ਇੱਕ ਆ ਉੱਤੋਂ ਉੱਤੋਂ ਲਾ ਦੇ।
ਆ ਉੱਤੇ ਲਾਓ।
ਛੁੱਟੀਆਂ।
ਹੋਰ ਆਹ ਹੈਗੀ ਗਵਾਰੇ ਦੀਆਂ ਫਲੀਆਂ।
ਕਿਸੇ ਦੇ ਨਾਨਕੇ ਆਉਂਦੀ ਹੈ ਤੇ ਮੈਂ ਕਿਹਾ ਹੌਲੀ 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 ਆ ਗਿਆ।
ਹੈਂ?
ਕਿਸੇ ਦੇ ਨਾਨਕੇ ਛੁੱਟੀਆਂ ਮਿਲ ਗਈਆਂ, ਨਾਨਕੇ ਆਉਂਦੀਆਂ।
ਹਾਂ।
ਕਿਸੇ ਦੇ ਸਹੁਰੇ ਆਉਂਦੀਆਂ, ਛੁੱਟੀਆਂ ਮਿਲ ਗਈਆਂ।
ਤੂੰ ਸਹੁਰੇ, ਫੁੱਫੜ ਸਹੁਰੇ ਆਇਆ, ਫੁੱਫੜ।
ਸਹੁਰੇ ਵਾਲੀ ਛੁੱਟੀਆਂ ਮਿਲ ਗਈਆਂ।
ਹਾਂ, ਉੱਥੇ ਛੁੱਟੀਆਂ ਮਿਲ ਗਈਆਂ ਕਿ ਮੈਨੂੰ ਇੰਨੀਆਂ ਛੁੱਟੀਆਂ ਮਿਲੀਆਂ, ਮੈਂ ਇੰਨੇ ਦਿਨ ਲਾਉਣੇ ਆ।
ਇੰਨੇ ਦਿਨ ਲਾਊਂਗਾ।
ਹਾਂ।
ਕੋਈ ਨਾਨਕੇ ਆ ਗਿਆ, ਕੋਈ ਪੇਕੇ ਆ ਗਿਆ।
ਫਿਰ ਆਪਣੇ ਨਾਨਕੇ, ਫੁੱਫੜ ਜੀ, ਤੁਹਾਡੇ ਨਾਨਕੇ, ਨਾਨਕੇ?
ਉਹ ਹੈਗਾ ਅੰਮ੍ਰਿਤਸਰ ਕੰਨੀ ਆ।
ਹੈਂ?
ਅੰਮ੍ਰਿਤਸਰ ਕੰਨੀ ਆ।
ਅੰਮ੍ਰਿਤਸਰ ਕੰਨੀ ਗਏ ਤਾਂ ਨਹੀਂ ਕਦੇ?
ਹਾਂ, ਬੇਬੇ ਨਾਲ ਜਾਂਦਾ ਹੁੰਦਾ ਸੀ ਪਹਿਲਾਂ। ਜਦੋਂ ਸਿਆਣੇ ਹੋ ਗਏ।
ਹੁਣ ਮਾਮੇ ਮੂਮੇ ਮਰ ਗਏ?
ਮਾਮੇ ਤਾਂ ਮਰ ਗਏ ਵਿਚਾਰੇ, ਪੁੱਤ ਪੜੋਤੇ ਹੈਗਾ।
ਅੱਛਾ, ਮਾਮੇ ਹੈ ਨਹੀਂ ਗੇ।
ਮਾਮਾ ਤਾਂ ਤੇਰਾ ਪਹਿਲਾਂ ਵਗ ਗਿਆ, ਵੇਖਿਆ ਹੀ।
ਪੜੋਤੇ ਪੜਾਤੇ ਤਾਂ ਨਹੀਂ ਆਉਂਦੇ?
ਮਾਮਾ ਤਾਂ ਵੇਖਿਆ ਹੀ ਨਹੀਂ।
ਅੱਛਾ।
ਮਾਮੀ ਵੇਖੀ ਆ, ਨਾ ਨਾਨੀ ਵੇਖੀ ਆ, ਨਾ ਮਾਮਾ ਵੇਖਿਆ।
ਅੱਛਾ।
ਮਾਮੀ ਵੇਖੀ ਵਿਚਾਰੀ। ਮਾਮੇ ਦਾ ਮੁੰਡਾ ਹੁੰਦਾ।
ਹੈਗੀ ਆ ਮਾਮੀ, ਹੈਗੀ ਆ?
ਮਰ ਗਈ ਉਹ ਵੀ, ਮਾਮੇ ਦਾ ਮੁੰਡਾ ਹੀ ਮਰ ਗਿਆ।
ਮਾਮੇ ਦਾ ਮੁੰਡਾ ਹੀ ਮਰ
ਉਹ ਹੀ ਵਿਆਹ ਸ਼ਾਦੀ ਕਰਵਾ ਰਿਹਾ ਸਾਡਾ, ਹਰ ਵਿਆਹ ਸ਼ਾਦੀ ਉਹਨੇ ਭੁਗਤਾਏ ਮਾਮੇ ਦੇ ਮੁੰਡੇ ਨੇ।
ਅੱਛਾ, ਅੱਛਾ।
ਹਾਂ, ਸਾਰੇ ਵਿਆਹ ਉਹਨੇ ਭੁਗਤਾਏ। ਉਹ ਹੀ ਹੁੰਦਾ ਸੀ, ਮਰਨੇ ਜੰਮਣੇ ਸਾਰਿਆਂ ਦੇ ਵਿਆਹ ਸ਼ਾਦੀਆਂ ਉਹੀ ਹੁੰਦਾ ਸੀ।
ਅੱਛਾ, ਅੱਛਾ। ਚਲੋ, ਇੱਧਰ ਦੇਖੋ ਜੀ ਸਾਰੇ ਪਿੰਡ ਦਾ ਮਾਹੌਲ। ਪਾਣੀ ਆਈ ਜਾਂਦਾ ਮੰਮੀ ਟੂਟੀ। ਚੱਕੋ ਜੀ, ਫਰਿੱਜ ਦੇ ਵਿੱਚ ਇਹ ਦੇਖੋ ਬਣਾਏ ਆ ਰਸਗੁੱਲੇ। ਆਹ ਦੇਖੋ, ਰਸਗੁੱਲੇ ਰੈਡੀ ਆ। ਦੇਖੋ। ਥੋੜ੍ਹੇ ਜਿਹੇ ਕਰੜੇ ਜਿਹੇ ਬਣ ਗਏ ਊਂ ਰਸਗੁੱਲੇ।
ਇੰਨੀ ਖੁੱਲ੍ਹੀ ਨਾ ਛੱਡਿਆ ਕਰ, ਇਹ ਥੋੜ੍ਹੀ ਤੇ ਵੱਡੀ ਹੈ ਤਾਂ ਕਰਕੇ।
ਮੈਂ ਕੀੜੇ ਜਿਹੇ ਬਣ ਗਏ।
ਪਰ ਬਣਨੇ ਹੀ ਨਹੀਂ ਤੇ ਫਿਰ ਜਿਹੜਾ ਕੰਮ ਮੈਂ ਕਿਹਾ ਸੀ ਉਹ ਤਾਂ ਤੂੰ ਕਰਦੀ ਨਹੀਂ।
ਠੀਕ ਹੈ।
ਮੈਂ ਕਿਹਾ ਸੀ ਮਾੜਾ ਜਿਹਾ ਮਿੱਠਾ ਸੋਡਾ ਪਾ ਲਾ।
ਚਲ ਕੋਈ ਨਹੀਂ, ਅਗਲੀ ਵਾਰ ਕਰ ਲਾਂਗੇ। ਚਲੋ, ਰੂਟੀਨ ਦਾ ਕੰਮ। ਰੈਸੀ ਤੇ ਕਹਿੰਦੀ ਮੈਨੂੰ ਟੋਸਟਡ ਬਣਾ ਦੇ। ਇਹ ਹੈ ਬਰੈਡ ਆਹੀ ਹੈ, ਆਹ ਬਰੈਡਾਂ ਦਾ ਬਣਾ ਦੇਣੇ।
ਹੈਗੀ ਉਹ।
ਰੈਂਸੂ, ਪਿਆਜ਼ ਪੂਜ ਤਾਂ ਨਹੀਂ ਪਾਉਣਾ? ਪਿਆਜ਼, ਹਨਾ?
ਪਿਆਜ਼ ਪਾਣਾ ਹੈ।
ਟਮਾਟਰ ਨਹੀਂ, ਟਮਾਟਰ ਨਹੀਂ ਪਾਉਣਾ।
ਨਹੀਂ।
ਚਲ, ਟਮਾਟਰ ਨਹੀਂ ਪਾਉਣਾ। ਆ ਮੰਜੇ ਡਾਹੇ ਪਏ, ਵੱਡਾ ਸਾਰਾ ਕਮਰਾ ਸਾਡਾ।
ਵਿਹੜਾ ਵੀ ਬਹੁਤ ਵੱਡਾ, ਕਿਚਨ ਵੀ ਬਹੁਤ ਵੱਡੀ। ਹਾਂਜੀ, ਇੱਧਰ ਆ ਸੈਂਡਵਿਚ ਬਣ ਗਏ। ਇਹਦੇ ਵਿੱਚ ਹੈਗਾ ਪਿਆਜ਼ ਪਾਇਆ, ਟਮਾਟਰ ਰੈਂਸੂ ਕਹਿੰਦੀ ਪਾਉਣਾ ਨਹੀਂ ਹੈਗਾ, ਤੇ ਵਿੱਚ ਸੌਸ ਪਾਈ। ਤੇ ਇਹ ਸੈਂਡਵਿਚ ਤਵੇ ਤੇ ਆਪਾਂ ਰੱਖਿਆ ਹੈਗਾ ਸੀ, ਕਿਉਂਕਿ ਨੌਨ ਸਟਿਕ ਜੋ ਹੈ ਨਹੀਂ, ਤੇ ਤਵੇ ਉੱਤੇ ਹੀ ਤਲਿਆ ਹੈਗਾ ਸੀ। ਤੇ ਰੈਂਸੀ ਕਹਿੰਦੀ ਮੈਂ ਸੈਂਡਵਿਚ ਖਾਣਾ, ਇਸ ਲਈ ਸੈਂਡਵਿਚ ਉਹਦਾ ਤਿਆਰ ਆ। ਸਵੇਰ ਦੀ ਖਾਈ ਜਾਂਦੀ ਹੈ, ਦੋ ਵਾਰੀ ਬਣਾਤਾ ਹੁਣ।
ਇੱਥੇ ਵੀ ਬੋਲਦਾ ਹੁੰਦਾ।
ਹੈਂ?
ਕਿਹਾ ਸੀ ਮੈਂ।
ਉਹ ਮਿੱਠਾ ਤਾਂ ਪਾਉਂਦੇ ਨਾ ਤੇ ਉਹ ਫੁੱਲ ਜਾਂਦਾ।
ਕੀ ਲੈ।
ਫੁੱਲ ਕੇ ਤੇ ਰਸ ਵਿੱਚ ਵੜ ਜਾਂਦਾ ਵਿੱਚ ਦੇ, ਰਸਗੁੱਲੇ ਦੇ ਵਿੱਚ ਹੀ ਰਸ ਵੜ ਜਾਂਦਾ।
ਲੈ। ਖਾ ਕੇ ਦੇਖੀ। ਹੈਂ?
ਮਿੱਠਾ ਤਾਂ ਪਾਉਂਦੇ ਨਾ, ਫੁੱਲ ਕੇ ਰਸ ਵਿੱਚ ਵੜ ਜਾਂਦਾ ਵਿੱਚ।
ਹਾਂ, ਅਗਲੀ ਵਾਰ ਕਰਾਂਗੇ ਸੂਜੀ ਸਾਜੀ ਪਾ ਕੇ।
ਵਿੱਚ ਰਸ ਵੜ ਜਾਂਦਾ ਤੇ ਫਿਰ ਉਹ ਪੋਲਾ ਹੁੰਦਾ, ਤਾਂ ਹੀ ਕਰਦਾ ਹੈ।
ਹਾਂ, ਪਨੀਰ ਕਰੜਾ ਹੋ ਗਿਆ, ਚੀੜਾ ਹੋ ਗਿਆ।
ਨਹੀਂ, ਉਹ ਫੁੱਲ ਜਾਂਦਾ ਨਾ ਫਿਰ।
ਉਹ ਕਹਿ ਜਾ ਸੀ ਸਵਾਦ ਸੀ ਨਾ।
ਹਾਂ, ਉਹ ਸਵਾਦ ਹੈ। ਤੇ ਪਨੀਰ ਆ, ਮਿੱਠਾ ਹੈਗਾ, ਭਾਵੇਂ ਮਿੱਠੇ ਪਨੀਰ ਦਾ ਸਵਾਦ ਨਹੀਂ ਹੈ।
ਹੈਂ?
ਮਿੱਠਾ ਸੀ, ਪਨੀਰ ਸੀ।
ਅੱਜ ਗੁਲਾਬ ਜਾਮਣਾ ਖਵਾਈਆਂ ਫੁੱਫੜ ਨੂੰ।
ਹਾਂ।
ਤੇ ਕਹਿ ਜੀ ਬਣੇ ਗੁਲਾਬ ਜਾਮਣ ਨਹੀਂ, ਰਸਗੁੱਲੇ।
ਰਸਗੁੱਲਾ।
ਹਾਂ, ਮਿਹਨਤ ਬਹੁਤ ਲੱਗੀ।
ਹਾਂ।
ਵਿੱਚ ਇੱਕ ਦੋ ਚੀਜ਼ਾਂ ਨਹੀਂ ਬਸ ਐਡ ਕੀਤੀਆਂ ਸੀ, ਉਹਦੇ ਕਰਕੇ ਪ੍ਰੋਬਲਮ ਹੋਈ।
ਹਾਂ, ਉਹ ਨਾ ਫੁੱਲ ਜਾਂਦਾ, ਰਸ ਵਿੱਚ ਵੜ ਜਾਂਦਾ ਵਿੱਚ ਦੇ।
ਹਾਂ, ਉਹ ਜੇ ਉਹ ਪਾ ਲਾਂ ਦੇ ਵਿੱਚ
ਹਾਂ, ਮਿੱਠਾ ਸੋਡਾ।
ਥੋੜ੍ਹਾ ਜਿਹਾ ਸੋਡਾ ਪਾ ਲਾਂਦੇ, ਬੇਕਿੰਗ ਪਾਊਡਰ ਤੇ ਉਹ ਸੂਜੀ।
ਹਾਂ। ਹਾਂ, ਉਹ ਫੁੱਲ ਫੁੱਲ ਜਾਂਦਾ ਨਾ, ਫੁੱਲ ਕੇ ਵਿੱਚ।
ਹਾਂ, ਫੇਰ ਵਧੀਆ ਬਣ ਜਾਂਦੇ, ਫਿਰ ਚੀੜੇ ਜਿਹੇ ਨਹੀਂ ਬਣਨੇ ਸੀ ਨਾ ਰਸਗੁੱਲੇ।
ਹਾਂ ਹਾਂ।
ਅੰਦਰ ਬੈਠੇ ਆ, ਏਸੀ ਲਾ ਕੇ ਬੈਠੇ ਆ, ਹਜੇ ਵੀ ਗਰਮੀ ਬਹੁਤ ਜ਼ਿਆਦਾ ਪੈ ਰਹੀ।
ਹੂੰ।
ਰੈਂਸੂ, ਕਿਹੋ ਜਿਹਾ ਬਣਿਆ ਸੈਂਡਵਿਚ?
ਬੈਠ ਖਾਓ।
ਖਾ ਗਈ ਇੱਕ ਪੀਸ? ਬਹੁਤ ਮੋਟੀ ਥਾਂ ਤੇ ਬੈਠੀ ਖਾਈ ਜਾਂਦੀ ਹੈ ਮੱਲਣੀ। ਖਾਈ ਚੱਲਿਆ ਕਰ, ਸੌ ਦੀ ਹਟੀ ਨਾ, ਚੰਗਾ। ਤੇ ਰੋਟੀ ਫਿਰ ਕਿਵੇਂ ਖਾਏਂਗੀ? ਰੋਟੀ ਨਹੀਂ ਖਾਣੀ? ਤੇ ਰੋਟੀ ਦੀ ਭੁੱਖ ਮਰ ਜੂਗੀ ਫਿਰ। ਹੂੰ ਰੈਂਸੂ, ਰੈਂਸੂ ਤਾਂ ਸਿਰਫ ਮੋਬਾਇਲ ਹੋਵੇ ਤੇ ਮੂਹਰੇ ਖਾਣ ਵਾਸਤੇ ਚੀਜ਼ਾਂ ਹੋਣ ਰੱਖੀਆਂ, ਤੇ ਪੜ੍ਹਾਈ ਪੜੂਈ ਨਾ ਹੁੰਦੀ ਹੋਵੇ ਪੜ੍ਹਨ।
ਹੂੰ। ਫਰਾਈ ਸਾਹਮਣੇ ਲੈ ਪਿਆ ਹੋਵੇ ਖਾਣ ਨੂੰ, ਸਰਗਾਚੇ ਪਏ ਹੋਏ ਰਸਗੁੱਲੇ ਪਏ ਹੋਣ ਖਾਣ ਨੂੰ।
ਹਾਂ। ਹਾਂ, ਭਾਂਤ ਭਤੀਲੀਆਂ ਚੀਜ਼ਾਂ ਖਾਣ ਨੂੰ ਇਹ ਬਹੁਤ ਮੰਗਦੇ ਆ, ਬਹੁਤ ਕੁਛ ਆਏ ਕਿ ਸਾਨੂੰ ਆਏ।
ਤੇ ਪੜ੍ਹਾਈ ਪੜ੍ਹਾਈ ਮੈਡਮ ਆਪੇ ਕਰ ਲੂਗੀ ਸਾਨੂੰ।
ਹਾਂ। ਹੋਰ।
ਮੈਡਮ ਆਪੇ ਕਰ ਲੂ।
ਹੋਰ ਹਾਂਜੀ, ਬਾਏ ਬਾਏ ਜੀ। ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਕਿਵੇਂ ਲੱਗੀ? ਹਜੇ ਅਸੀਂ ਪਿੰਡ ਹੀ ਆ ਜੀ, ਪਿੰਡ ਦੀ ਵੀਡੀਓ ਹੈਗੀ ਹੈ।
ਹਾਂ। ਹਾਂ।
ਪੇਕੇ ਘਰ ਆਈ ਹੋਈ ਸੀ ਛੁੱਟੀਆਂ ਕਰਕੇ ਤੇ ਪਿੰਡ ਵੀਡੀਓ ਬਣ ਰਹੀ ਹੈ।
ਹਾਂ, Bye bye.
Bye bye.